ਹੈਲੋ ਸਸਰੀਕਾਲ ਭੈਣ ਹਾਂ ਵੀਰ ਸਸਰੀਕਾਲ ਕੀ ਹਾਲੀ ਕੀ ਕੀ ਵਧੀਆ ਤੇ ਬੈਣੋ ਮੈਂ ਮੈਸੇਜ ਕੀਤਾ ਸੀ ਤੇ ਤੁਸੀਂ ਪੜਿਆ ਨਹੀਂ ਲੈ ਤੱਕ ਕਿਹੜਾ ਮੈਸੇਜ ਉਹ ਕੱਲ ਸ਼ਾਮ ਨੂੰ ਕੀਤਾ ਸੀ ਇੱਕ ਅੱਛਾ ਜਿੱਚ ਲਿਖਿਆ ਵੀ ਆਪਣਾ 20000 ਰੁਪਿਆ ਦੇ ਦੋ ਧਾਰਾ ਦੋ ਮਹੀਨਿਆਂ ਨੂੰ ਮੋੜ ਦੂੰਗਾ ਉਹ ਆਹੋ ਹੋਏ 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 ਹਾਂ ਹਾਂ ਸੌ ਲੱਗੇ ਵੀਰ ਮੈਂ ਨਹੀਂ ਪੜਿਆ ਨਾ ਉਹ ਨਾ ਮੇਰੇ ਫੋਨ ਦੀ ਡਿਪਸਲੇ ਟੁੱਟੀ ਆ ਡਿਪਸਲੇ ਜਿੱਤੇ ਫੋਟੋ ਨਹੀਂ ਆਉਂਦੀ ਉਹ ਛਾ ਡਿਸਪਲੇ ਡਿਸਪਲੇ ਟੁੱਟੀ ਆ ਹਾਂ ਕਾਲਾ ਹੀ ਕਾਲਾ ਹੋਇਆ ਪਿਆ ਸਾਰਾ ਦੀਦਾ ਹੀ ਕੱਖ ਨਹੀਂ ਚੱਲ ਕੋਈ ਨਹੀਂ ਫਿਰ ਪਵਾ ਲਈ ਅੱਜ ਕੱਲ ਦੇ ਫਿਰ ਬੜਨੀ ਮੈਸੇਜ ਫਿਰ ਕਿਉਂ ਨਾ ਵੀਰ ਹੱਥ ਬੜਾ ਤੰਗ ਆ ਤੇ ਹਜੇ ਪੈਣੀ ਵੀ ਨਹੀਂ ਹੈਗੀ ਹੂੰ ਲੱਗ ਜਣੇ 10 12 ਮਹੀਨੇ ਹੂੰ ਨਾ ਕੰਮ ਲੱਗਣਾ ਵਾ ਆਹੋ ਪਰ ਇੱਕ ਗੱਲ ਹੈ ਭੈਣਾ ਇਹ ਡਿਸਪਲੇ ਟੁੱਟੀ ਆ ਫੋਨ ਦੀ ਤੈਨੂੰ ਕਿੱਦਾਂ ਪਤਾ ਲੱਗਾ ਵੀ ਮੈਂ ਮੈਸੇਜ ਦੇ ਵਿੱਚ ਪੈਸੇ ਮੰਗੇ ਤੇਰੇ ਤੋਂ ਹੈਲੋ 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 ਆਹ ਬਾਈ ਹੈ ਮੰਗਣ ਦੇ ਨਾਂ ਤੇ ਪਹਿਲਾਂ ਡਿਸਪਲੇ ਰੁੱਟੀ ਹੋਣਾ ਥੋੜਾ ਸਿੱਕਾ ਵੀ ਖਰਾਬ ਹੋ ਗਿਆ ਲੱਗਦਾ ਕਿਤੇ ਆ ਫੋਨਾ ਦਾ ਸਿਆਪਾ ਹੀ ਆਂ ਕਿਤੇ ਚੱਲੇਗੀ ਮੇਰੇ ਖਾਂ ਦੇ